ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਸਤੀ ਗੁੱਜਾਂ ਦੇ ਮਸਜਿਦ ਨਗਰ ਵਿੱਚ ਕਾਰਵਾਈ ਕੀਤੀ ਗਈ। ਦਰਅਸਲ ਇੱਥੇ ਇੱਕ ਤਸਕਰ ਨੇ ਵੱਡਾ ਘਰ ਬਣਾਇਆ ਹੋਇਆ ਸੀ, ਜਿੱਥੇ ਪ੍ਰਸ਼ਾਸਨ ਨੇ ਪੁਲਿਸ ਨਾਲ ਮਿਲ ਕੇ ਛੱਤ ਦਾ ਨਾਜਾਇਜ਼ ਹਿੱਸਾ ਢਾਹ ਦਿੱਤਾ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਤਸਕਰ ਤੋਂ ਪਹਿਲਾਂ 4 ਮਾਮਲੇ ਵੀ ਦਰਜ ਹਨ ਤੇ ਕਈ ਵਾਰ ਇਹ ਜੇਲ੍ਹ ਵੀ ਜਾ ਚੁੱਕਾ ਹੈ।
ਨੋਟਿਸ ਭਾਜੀ ਜਦੋਂ ਮਿਲਿਆ ਤਾਂ ਜਵਾਬ ਦੇ ਬੈਠੇ ਆ, ਉਹ ਦੇ ਬੈਠੇ ਹੋਏ ਇੱਥੇ, ਇਹ ਉਹ ਜਗ੍ਹਾ ਦੇ ਬੈਠੇ ਹੋਏ ਆ।
ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਕ੍ਰਿਸ਼ਨ ਗੋਪਾਲ ਨਾਂ ਜੀ।
ਕੀ ਜਵਾਬ ਕੀ ਹੈ? ਸਟੇ ਮਿਲੀ?
ਜਵਾਬ ਕੋਈ ਉੱਥੇ ਕੁਝ ਵੀ ਨਹੀਂ ਆਇਆ। ਉਸ ਤੋਂ ਬਾਅਦ ਮੈਂ ਗਿਆ ਵਾਂ, ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਕੋਈ ਕਾਰਵਾਈ ਨਹੀਂ ਹੋਏਗੀ, ਜੋ ਹੈਗਾ ਤੁਹਾਡਾ ਕਲੀਅਰ ਹੋ ਚੁੱਕਾ ਹੈ।
ਕਾਹਦੀ ਕਾਰਵਾਈ ਕਹਿ ਰਹੇ ਸੀ? ਕਾਹਦੀ ਕਾਰਵਾਈ ਕਹਿ ਰਹੇ
ਕਹਿੰਦੇ ਜੀ ਜੋ ਤੁਹਾਡਾ ਹੈਗਾ ਮਾੜਾ ਮੋਟਾ ਜਿਹੜਾ ਹੈਗਾ ਨਾ, ਤੁਸੀਂ ਰਿਪੇਅਰ ਕਰ ਲਓ।
ਕੀ ਮਾੜਾ ਮੋਟਾ ਭਾਜੀ?
ਉਹ ਕਹਿੰਦੇ ਸੀ ਜਿਹੜਾ ਤੁਸੀਂ ਆਪਣਾ ਨਾ ਕੋਈ ਡਾਕੂਮੈਂਟ ਦਿਖਾਓ। ਮੈਂ ਡਾਕੂਮੈਂਟ ਦਿਖਾ ਬੈਠਾ, ਜਿਹੜਾ ਅਫਸਰ ਸੀ ਨੂੰ ਦਿੱਤਾ ਸੀ, ਉਹ ਚੇਂਜ ਹੋ ਚੁੱਕਿਆ ਉਸ ਟਾਈਮ।
ਭਾਜੀ, ਜੇ ਤੁਸੀਂ ਕਿਰਾਏਦਾਰ ਹੋ ਤਾਂ ਆਪਣੇ ਮਾਲਕਾਂ ਨੂੰ ਦੱਸੋ ਇਹ ਕਾਰਵਾਈ ਹੋਣ ਜਾ ਰਹੀ।
ਭਾਜੀ, ਮੈਂ ਦੇ ਬੈਠਾ। ਜਿਹੜਾ ਬੰਦਾ ਜਿਸ ਬੰਦੇ ਨਾ ਹੀ ਹੈ ਨਹੀਂ, ਜਿਸ ਬੰਦੇ ਨਾ ਹੀ ਹੈ ਨਹੀਂ ਜਗ੍ਹਾ, ਕਿਰਾਏ ਤੇ ਰਹਿ ਰਹੇ ਨੇ ਸਾਲ ਤੋਂ, ਭੁੱਖੇ ਰਹਿ ਰਹੇ, ਘਰ ਸਿਲੰਡਰ ਤੱਕ ਰੋਟੀ ਤੱਕ ਹੈ ਨਹੀਂ। ਆਹ ਚੀਜ਼ ਦੇਖੋ, ਸਾਰੇ ਪ੍ਰੂਫ ਦੇਖੋ ਬੱਲੇ। ਅੱਜ ਮੈਂ 50 ਵਾਰੀ ਕਾਰਵਾਈ ਦਫ਼ਤਰ ਜਾ ਚੁੱਕਾ ਵਾਂ, ਸਾਡੇ ਨਾਂ ਦੇ ਮਕਾਨ ਹੀ ਹੈ ਨਹੀਂ, ਜਿਸ ਕਾਰਨ ਦੇਖੋ ਅਸੀਂ ਕਿਰਾਏ ਤੇ ਰਹਿ ਰਹੇ ਨੇ ਸਾਲਾਂ ਤੋਂ, ਸਾਡੇ ਘਰ ਅੱਜ ਤੱਕ ਰੋਟੀ ਪਾਣੀ ਤੱਕ ਕੁਝ ਵੀ ਨਹੀਂ ਹੈਗਾ। ਇਹ ਸਾਡਾ ਮਕਾਨ।
ਤੁਸੀਂ ਰਹਿ ਰਹੇ ਹੋ ਘਰ?
ਮੇਰਾ ਭਰਾ ਰਹਿ ਰਿਹਾ ਜੀ। ਮਕਾਨ ਸਾਡੀ ਭੂਆ ਦਾ ਜੀ। ਹਾਂਜੀ, ਮੈਂ 50 ਵਾਰੀ ਵਿਖਾ ਬੈਠਾ, ਉਹ ਪੈਸੇ ਭਾਲਦੇ ਨੇ। ਕੌਣ ਪੈਸੇ ਭਾਲਦਾ? ਮੈਂ ਕਈ ਵਾਰੀ ਜਾ ਬੈਠਾ, ਅਫਸਰ ਹੀ ਚੇਂਜ ਹੋ ਗਏ ਨੇ। ਮੈਂ 10 ਵਾਰੀ ਚੇਂਜ ਕਰਾ ਕੇ ਬੈਠਾ। ਉਹ ਭੂਆ ਜੀ ਮੇਰੇ ਪੂਰੇ ਹੋ ਚੁੱਕੇ ਨੇ।
ਲੱਗਾ ਤੇ ਇੱਥੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕੋਈ ਨਸ਼ਾ।
ਭਾਜੀ, ਆਹ ਦੇਖੋ ਜੀ, ਨਿਰਮਲ ਕਾਂਤਾ ਦੇ ਨਾਮ ਮਕਾਨ ਰਜਿਸਟਰੀ ਉਹਦੇ ਨਾਂ ਤੇ, ਇਹ ਲਾਮ ਲਵਾਇਆ ਜੀ ਨੇ ਆਪਣੇ ਵੱਲੋਂ, ਐਪਲੀਕੇਸ਼ਨ ਲਿਖ ਕੇ ਦਿੱਤੀ ਹੋਈ ਜੀ। ਆਹ ਦੇਖੋ, ਇਹ ਪੂਰੀ ਡਿਟੇਲ ਦਿੱਤੀ ਹੋਈ ਹੈ। ਇਹ ਲੈਟਰ ਪੈਡ ਤੇ ਇਹ ਮੈਂ 6 ਵਾਰੀ ਇਹਦੇ ਨਾਮ ਦਾ ਦੇ ਬੈਠਾ। ਉੱਥੇ ਜਦੋਂ ਜਾਓ, ਭਾਜੀ ਹਜੇ ਹੈ ਨਹੀਂ, ਹਜੇ ਸਾਹਿਬ ਹੈ ਨਹੀਂ, ਹਜੇ ਅਫਸਰ ਹੈ ਨਹੀਂ, ਹਜੇ ਆ ਹੈ ਨਹੀਂ, ਹਜੇ ਉਹ ਹੈ ਨਹੀਂ, ਹਜੇ ਉਹ ਹੈ ਨਹੀਂ। ਮੈਂ ਕਈ ਵਾਰੀ ਜਾ ਬੈਠਾ। ਐਕਚੁਅਲੀ ਮੇਰਾ ਐਕਸੀਡੈਂਟ ਹੋ ਗਿਆ, 2 ਸਾਲ ਹੋ ਗਏ, ਮੇਰੀ ਬਾਂਹ
ਸਰ, ਅੱਜ ਜਿਹੜਾ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਕਿਸ ਏਰੀਆ ਤੇ ਕੀਤੀ ਜਾ ਰਹੀ ਹੈ ਤੇ ਕਿਹੜੇ ਮਾਮਲੇ ਜਿਹੜੇ ਇਸ ਵਿਅਕਤੀ ਤੇ ਦਰਜ ਨੇ?
ਇਹ ਇਦਾਂ ਹੀ ਜਿੱਦਾਂ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ। ਉਹਦੀ ਲੜੀ ਤਹਿਤ ਜਿਹੜਾ ਅੱਜ ਇਹ ਅਸੀਂ ਮਨਜੀਤ ਨਗਰ ਦੇ ਵਿੱਚ ਆਏ ਆ, ਇੱਥੇ ਜਿਹੜਾ ਬਸਤੀ ਬਾਬਾ ਖੇਲ 'ਚ ਪੈਂਦਾ ਹੈਗਾ। ਇੱਥੇ ਇੱਕ ਇਹ ਸਮਗਲਰ ਦਾ ਘਰ ਹੈਗਾ ਜਿਹਦਾ ਨਾਂ ਹੈਗਾ ਵਿਸ਼ਾਲ ਚੂਚਾ ਪੁੱਤਰ ਲੇਟ ਬਨਵਾਰੀ ਲਾਲ। ਹਾਊਸ ਨੰਬਰ ਹੈਗਾ ਇਹਦਾ 315, ਮਨਜੀਤ ਨਗਰ, ਬਸਤੀ ਗੁੱਜਾਂ। ਇਸ ਬੰਦੇ ਤੇ ਜਿਹੜੇ ਆ 4 ਮੁਕੱਦਮੇ ਦਰਜ ਨੇ ਔਰ ਇਹ ਬੰਦਾ ਹੈਬਚੁਅਲ ਹੈਗਾ। ਔਰ ਇਹਨੇ ਜਿਹੜਾ ਇਹ ਘਰ ਹੈਗਾ, ਤੁਸੀਂ ਦੇਖਿਆ ਵੀ ਕਿੱਦਾਂ ਦੀ ਟਾਈਲ ਲੱਗੀ ਹੈ ਔਰ ਉੱਤੇ ਜਿਹੜਾ ਬਾਦਰੇ ਬੂਦਰੇ ਜਿਹੜੇ ਨਵੀਂ ਕੰਸਟਰਕਸ਼ਨ ਵੀ ਚੱਲ ਰਹੀ ਆ। ਇਹ ਜਿਹੜਾ ਕਾਰਪੋਰੇਸ਼ਨ ਵਾਲਿਆਂ ਨੇ ਸ਼ਿਕਾਇਤ ਹੋਈ ਸੀਗੀ, ਕਾਰਪੋਰੇਸ਼ਨ ਤੇ ਨੇ ਹੀ ਇਹਦੀ ਡਿਮੋਲੀਸ਼ਨ ਵਾਸਤੇ ਆਏ ਹੈਗੇ ਆ। ਉਹਨਾਂ ਨੇ ਸਾਡੇ ਕੋਲੋਂ ਪੁਲਿਸ ਹੈਲਪ ਮੰਗੀ ਵੀ ਇਹਨੇ ਜਿਹੜਾ ਆਪਣੇ ਨਕਸ਼ੇ ਤੋਂ ਬਾਅਦ ਬਾਹਰ ਜਾ ਕੇ ਜਾਂ ਜਿਹੜੀਆਂ ਵੀ ਗਾਈਡਲਾਈਨਸ ਹੈਗੀਆਂ, ਉਹ ਤੋਂ ਬਾਹਰ ਜਾ ਕੇ ਇਹ ਬਣਾਇਆ ਹੋਇਆ ਹੈਗਾ ਔਰ ਇਹਦੇ ਤਹਿਤ ਉਹਨਾਂ ਨੇ ਸਾਡੇ ਕੋਲ ਪੁਲਿਸ ਹੈਲਪ ਮੰਗੀ ਆ। ਉੱਥੇ ਅਸੀਂ ਮੌਕੇ ਤੇ ਮੌਜੂਦ ਆਏ ਆ, ਠੀਕ ਆ। ਮੌਕੇ ਜਿਹੜੀ ਕਾਰਪੋਰੇਸ਼ਨ ਤੇ ਪਲੱਸ ਨਾਇਬ ਤਹਿਸੀਲਦਾਰ ਜਿਹੜੇ ਡਿਊਟੀ ਮੈਜਿਸਟਰੇਟ ਲੱਗੇ ਆ, ਉਹ ਮੌਕੇ ਤੇ ਖੜੇ ਆ, ਉਹ ਆਪਣੀ ਕਾਰਵਾਈ ਜਿਹੜੀ ਕਰ ਰਹੇ ਆ ਔਰ ਉਹ ਪੁਲਿਸ ਮਤ ਜੋ ਸਾਡੇ ਤੋਂ ਮੰਗੇਗੀ, ਅਸੀਂ ਮੌਕੇ ਤੇ ਖੜੇ ਵੀ ਕਿਸੇ ਕਿਸਮ ਦੀ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਨਾ ਹੋਵੇ।
ਇਹ ਵਿਅਕਤੀ ਦੇ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ ਕਿ ਘਰ ਨਾ ਤੋੜੋ, ਮੈਂ ਤਾਂ ਕਿਰਾਏ ਦੇ ਘਰ ਤੇ ਰਹਿ ਰਿਹਾ। ਕੀ ਇਹ ਇਨਵੈਸਟੀਗੇਟ ਕੀਤਾ ਗਿਆ ਪ੍ਰੋਪਰ?
ਇਹ ਦੇਖੋ ਜੀ, ਉਹਨਾਂ ਨੇ ਪ੍ਰੋਪਰ ਜਿਹੜੇ ਆ ਲਾਅ ਨੂੰ ਫੋਲੋ ਕਰਕੇ ਪਹਿਲਾਂ ਇਹਨੂੰ ਨੋਟਿਸ ਦਿੱਤਾ ਹੋਊਗਾ, ਨੋਟਿਸ ਤੋਂ ਬਾਅਦ ਜਵਾਬ ਮੰਗਿਆ ਹੋਊਗਾ। ਜੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ, ਉਸ ਤੋਂ ਬਾਅਦ ਇਹਨਾਂ ਨੂੰ ਢਾਉਣ ਦਾ ਨੋਟਿਸ ਦਿੱਤਾ ਹੋਊਗਾ। ਉਹ ਸਾਰੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਇਸ ਕੰਮ ਦੇ ਉੱਤੇ ਆਏ ਆ ਔਰ ਜਿਹੜਾ ਇਹ ਬਿਲਕੁਲ ਲਾ ਪੁਆਇੰਟ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ।
ਇਹਦੇ ਉੱਤੇ ਕਿੰਨੇ ਮੁਕੱਦਮੇ?
ਇਹ ਤੇ ਚਾਰ ਮੁਕੱਦਮੇ ਦਰਜ ਨੇ।
ਇਸ ਟਾਈਮ ਕਿੱਥੇ ਹੈ ਜੀ?
ਜਿਹਦੇ ਤੇ ਮੁਕੱਦਮੇ ਦਰਜ ਹੋਏ, ਇਸ ਟਾਈਮ ਕਿੱਥੇ ਹੈ?
ਸਰ, ਇਹਦਾ ਪੂਰਾ ਨਾਮ ਕੀ ਹੈ ਵੈਸੇ?
ਇਹਦਾ ਨਾਮ ਹੈਗਾ ਜੀ ਵਿਸ਼ਾਲ ਚੂਚਾ।
ਵਿਸ਼ਾਲ ਚੂਚਾ ਇਸ ਟਾਈਮ ਸਰ ਹੈ ਕਿੱਥੇ ਕਰਕੇ ਹੈ?
ਇਸ ਟਾਈਮ ਇਹ ਬੰਦਾ ਜਿਹੜਾ ਹੈਗਾ, ਇਹ ਭੱਜਿਆ ਹੋਇਆ ਜੀ।
ਠੀਕ ਹੈ, ਠੀਕ ਹੈ।
ਜਲੰਧਰ ਦੇ ਕਾਲਾ ਸੰਘਿਆ ਰੋਡ ਤੇ ਕੋਲ ਚੋਰਾਂ ਨੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ, ਜਿੱਥੇ ਚੋਰ ਨਕਦੀ ਲੈ ਕੇ ਫਰਾਰ ਹੋ ਗਏ ਤੇ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਕੈਮਰਿਆਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਆਪਣਾ ਯਾਰ ਭਾਈ ਯਾਰ।
ਮੇਰਾ ਨਾਮ ਲਲਿਤ ਕੁਮਾਰ ਹੈ।
ਕਿਹੜੀ ਜਗ੍ਹਾ ਤੋਂ?
ਕਾਲਾ ਸਿੰਘਾ ਰੋਡ।
ਜੀ ਭਾਈ, ਕੀ ਮਾਮਲਾ ਕੀ ਸਾਰਾ ਦੱਸੋ ਯਾਰ ਭਾਈ।
ਮੈਂ ਸਵੇਰੇ ਕਿਸੇ ਦਾ ਫੋਨ ਆਇਆ ਮੈਨੂੰ, ਕਹਿੰਦੇ ਭਾਈ ਤੁਹਾਡਾ ਸ਼ਟਰ ਖੁੱਲ੍ਹਾ ਆ। ਤੇ ਮੈਂ ਸਿੱਧੇ ਹੀ ਨਾਲ 5:40 ਕੁ ਮਿੰਟ ਤੇ ਆਇਆ।
ਠੀਕ ਹੈ ਜੀ।
ਨਾਲ ਮੈਂ ਫਟਾਫਟ ਉੱਠਿਆ। ਉੱਠਦੇ ਨਾਲ ਹੀ ਮੈਂ ਸਕੂਟਰੀ ਚੱਕੀ ਤੇ ਮੈਂ ਦੁਕਾਨ ਤੇ ਆ ਗਿਆ। ਦੁਕਾਨ ਤੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਪਿਆ ਵਾ, ਤਾਲਾ ਇੱਕ ਡਿੱਗਾ ਪਿਆ ਸੀ ਤੇ ਸੱਬਲ ਪਾ ਕੇ ਸ਼ਟਰ ਚੱਕਿਆ ਹੋਇਆ ਸੀ ਤੇ ਆਹ ਲੋਕ ਤੋੜਿਆ ਹੋਇਆ ਸੀ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਈ ਤੁਹਾਡਾ?
ਕੋਈ 4-5 ਹਜ਼ਾਰ ਰੁਪਏ ਪਰਚੀਆਂ ਪਈਆਂ ਸੀ ਗੱਲੇ ਦੇ ਵਿੱਚ।
ਤੇ ਕੋਈ ਸੀਸੀਟੀਵੀ ਫੋਟੋ ਵਗੈਰਾ ਕੋਈ ਸਾਹਮਣੇ ਆਈ?
ਹਾਂ, ਸੀਸੀਟੀਵੀ ਹੈਗੀ ਆ।
ਉਹਦੇ ਵਿੱਚ ਆਇਆ ਕੋਈ ਬੰਦਾ ਨਜ਼ਰ ਆ ਰਿਹਾ, ਕੋਈ ਵਾਰਦਾਤ ਕਰਦਾ?
ਮਾੜਾ ਮੋਟਾ ਬੰਦਾ ਨਜ਼ਰ ਆ ਰਹੀ, ਸ਼ਕਲ ਨਜ਼ਰ ਆ ਰਹੀ।
ਆ ਰਹੀ ਹੈ ਬੰਦੇ ਦੇ। ਕਿਹੜਾ ਥਾਣਾ ਕਿਹੜਾ ਪੈਂਦਾ?
5 ਨੰਬਰ।
ਸ਼ਿਕਾਇਤ ਕਰਤੀ ਹੋਈ?
ਹਾਂਜੀ, ਰਿਪੋਰਟ ਲਿਖਾ।
ਪਹਿਲੇ ਵੀ ਦੱਸਿਆ ਜਾ ਰਿਹਾ ਤੁਹਾਡੀ ਦੁਕਾਨ ਤੇ ਕਈ ਵਾਰੀ।
ਪਹਿਲੇ ਤੀਸਰੀ ਵਾਰਦਾਤ ਤੁਹਾਨੂੰ ਮੇਰੀ ਦੁਕਾਨ ਤੇ ਹੈਗੀ ਆ।
ਜਿਹੜੀ ਪਹਿਲੀ ਵਾਰਦਾਤ ਹੋਈ ਆ ਉਹਦੀ
ਪਹਿਲੇ ਉਹਦੀ ਰਿਪੋਰਟਾਂ ਸਾਰੇ ਦੀ ਲਿਖਾਈਆਂ ਹੋਈਆਂ।
ਕੋਈ ਫੜੇ ਗਏ ਬੰਦੇ? ਉਹ ਫੜ ਲਏ ਪੁਲਿਸ ਨੇ?
ਉਹ ਵੀ ਕੋਈ ਫੜਿਆ।
ਉਹ ਵੀ ਨਹੀਂ ਫੜੇ ਹੋਏ। ਠੀਕ ਹੈ ਭਾਜੀ।
ਜਲੰਧਰ ਦਿਹਾਤ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਲੋਕਾਂ ਨੂੰ ਗਲਤ ਕੰਮ ਕਰਨ ਦਾ ਕਹਿ ਕੇ ਝਾਂਸੇ ਵਿੱਚ ਲੈ ਕੇ ਫਿਰ ਘਰ ਵਿੱਚ ਬੰਧਕ ਬਣਾ ਕੇ ਉਹਨਾਂ ਦੇ ਪਰਿਵਾਰ ਕੋਲੋਂ ਪੈਸੇ ਦੀ ਮੰਗ ਕਰਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਪ੍ਰਭਾਰੀ ਸੰਜੀਵ ਕੁਮਾਰ ਨੇ ਦੱਸਿਆ ਕਿ 27 ਜੂਨ ਨੂੰ ਕਮਲਜੀਤ ਕੌਰ ਪਤਨੀ ਤੇਜਾ ਸਿੰਘ ਵਾਸੀ ਚਾਹੜ ਥਾਣਾ ਲਾਡੋਵਾਲ ਜ਼ਿਲ੍ਹਾ ਲੁਧਿਆਣਾ ਨੇ 112 ਤੇ ਕਾਲ ਕਰਕੇ ਦੱਸਿਆ ਕਿ ਉਸਦੇ ਪਤੀ ਨੂੰ ਕੁਝ ਬੰਦਿਆਂ ਨੇ ਕਿਡਨੈਪ ਕਰ ਲਿਆ ਤੇ ਉਸ ਪਾਸੋਂ 20,000 ਰੁਪਏ ਦੀ ਮੰਗ ਕਰ ਰਹੇ ਹਨ, ਜਿਸ ਤੇ ਥਾਣਾ ਫਿਲੌਰ ਦੀ ਪੁਲਿਸ ਐਸਆਈ ਗੋਵਿੰਦਰ ਸਿੰਘ ਸਮੇਤ ਏਐਸਆਈ ਪਰਮਜੀਤ ਸਿੰਘ ਅਤੇ ਹੋਰ ਕਰਮਚਾਰੀਆਂ ਨੇ ਟੈਕਨੀਕਲ ਸੈੱਲ ਦੀ ਮਦਦ ਨਾਲ ਅਗਵਾਸ਼ੁਦਾ ਵਿਅਕਤੀ ਤੇਜਾ ਸਿੰਘ ਦੇ ਮੋਬਾਈਲ ਨੰਬਰ ਦੀ ਲੋਕੇਸ਼ਨ ਹਾਸਲ ਕਰਕੇ ਅਗਵਾਸ਼ੁਦਾ ਵਿਅਕਤੀ ਤੇਜਾ ਸਿੰਘ ਅਤੇ ਅਗਵਾਕਾਰ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਗਤਪੁਰਾ ਪੰਜਵੇਰਾ ਅਤੇ ਕਮਲੇਮ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਹੰਗ ਨੂੰ ਕਾਬੂ ਕੀਤਾ ਗਿਆ।
ਸਰ, ਇੱਕ ਬੰਦੇ ਨੂੰ ਬੰਧਕ ਬਣਾ ਕੇ ਕੋਈ ਫਿਰੌਤੀ ਵਗੈਰਾ ਦੀ ਮੰਗ ਕੀਤੀ ਹੈ, ਬੰਦੇ ਫੜੇ ਆ, ਕੀ ਸਰ ਮਾਮਲਾ ਹੈ?
ਮਾੜੇ ਅਨਸਰਾਂ ਦੇ ਖਿਲਾਫ ਯੁੱਧ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਥਾਣਾ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਹਦਾਇਤਾਂ ਮੁਤਾਬਕ ਕੱਲ ਮਿਤੀ 27/6/25 ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ, ਵਾਈਫ ਆਫ ਤੇਜਾ ਸਿੰਘ, ਜੋ ਕਿ ਲਾਡੋਵਾਲ ਦੇ ਰਹਿਣ ਵਾਲੇ ਹੈ, ਜਿਨ੍ਹਾਂ ਨੇ ਕਿ 112, ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ, ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਸ ਪਾਸੋਂ 20,000 ਦੀ ਫਿਰੌਤੀ ਦੀ ਮੰਗ ਕੀਤੀ। ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਚੀਜ਼ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ, ਸਾਨੂੰ ਤੇਜਾ ਸਿੰਘ ਜੋ ਕਿ ਝੰਡੀਵੀਰ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜ ਟੇਰਾ ਮੌਕੇ ਤੋਂ ਗ੍ਰਿਫਤਾਰ ਹੋਏ ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਟੇਰਾ, ਇਹ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ। ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ, ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਫੋਨ ਤੇ ਬਹਿਲਾ ਫੁਸਲਾ ਕੇ ਆਪਣੇ ਪਾਸ ਉਸਨੇ ਘਰੇ ਬੁਲਾ ਲਿਆ ਸੀ ਅਤੇ ਉਸ ਦੇ ਨਾਲ ਜੋ ਵੀ ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕਿ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੀ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਿਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ 1100 ਰੁਪਏ ਪਵਾਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ 5 ਲੱਖ ਦੀ ਮੰਗ ਕੀਤੀ, ਫਿਰ 2 ਲੱਖ ਦੀ, ਫਿਰ 20,000 ਚ ਇਹਨਾਂ ਸੌਦਾ ਤੈਅ ਹੋਇਆ। ਜੋ ਤੇਜਾ ਸਿੰਘ ਦੇ ਪਤਨੀ ਕਮਲਜੀਤ ਕੌਰ ਨੇ ਪੁਲਿਸ ਨਾਲ ਸੰਪਰਕ ਕੀਤਾ, ਜਿਸ ਨੂੰ ਫੌਰਨ ਅਸੀਂ ਕਾਰਵਾਈ ਕਰਦੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ੀਆਂ ਨੂੰ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਇਹ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰੀਕੇ ਦੀ ਕਿੰਨੀਆਂ ਵਾਰਦਾਤਾਂ ਕੀਤੀਆਂ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਆ?
ਨਹੀਂ, ਮੁਕੱਦਮੇ ਦਰਜ ਨਹੀਂ ਹੈ। ਸਾਨੂੰ ਇਹਨਾਂ ਤੋਂ ਬਰਾਮਦਗੀ ਹਜੇ ਤੱਕ ਦੋ ਮੋਟਰਸਾਈਕਲ, ਪੰਜ ਮੋਬਾਈਲ ਅਤੇ ਇੱਕ ਖਿਡੌਣਾ ਪਿਸਤੌਲ ਹੋ ਚੁੱਕਾ ਹੈ।
ਜੇਲ੍ਹ ਰੋਡ ਤੇ ਕੇਂਦਰੀ ਜੇਲ੍ਹ ਦੇ ਬਿਲਕੁਲ ਸਾਹਮਣੇ ਬਣੇ ਜ਼ਿਲ੍ਹਾ ਅਧਿਕਾਰੀਆਂ ਦੇ ਰਿਹਾਇਸ਼ੀ ਕੁਆਟਰਸ ਵਿੱਚੋਂ 9 ਨੰਬਰ ਕੁਆਟਰ, ਜੋ ਏਡੀਸੀ ਹਰਜਿੰਦਰ ਸਿੰਘ ਬੇਦੀ ਦਾ ਹੈ, ਦੇ ਵਿੱਚ ਰਾਤ ਬੇਹੱਦ ਜ਼ਹਿਰੀਲਾ ਕੋਬਰਾ ਸੱਪ ਵੜਨ ਕਾਰਨ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਉਸ ਸਮੇਂ ਏਡੀਸੀ ਹਰਜਿੰਦਰ ਬੇਦੀ ਅਤੇ ਉਹਨਾਂ ਦਾ ਪਰਿਵਾਰ ਕੁਆਟਰ ਵਿੱਚ ਨਹੀਂ ਸੀ। ਜਾਣਕਾਰੀ ਅਨੁਸਾਰ ਕੁਆਟਰ ਵਿੱਚ ਰਾਤ ਦੀ ਡਿਊਟੀ ਦੇਣ ਵਾਲੇ ਹੋਮਗਾਰਡ ਜਵਾਨ ਲਖਵਿੰਦਰ ਸਿੰਘ ਨੇ ਜਿਵੇਂ ਹੀ ਕੁਆਟਰ ਦੇ ਪਿੱਛੇ ਸਥਿਤ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਦਰਵਾਜ਼ੇ ਨੇੜੇ ਇੱਕ ਸੱਪ ਨੂੰ ਬੈਠ ਕੇ ਘਬਰਾ ਗਿਆ। ਉਸਨੇ ਤੁਰੰਤ ਏਡੀਸੀ ਸਾਹਿਬ ਤੇ ਪੀਐਸਓ ਏਐਸਆਈ ਰਾਜੇਸ਼ ਨੂੰ ਫੋਨ ਕੀਤਾ, ਜਿਸ ਨੇ ਤੁਰੰਤ ਸੱਪ ਫੜਨ ਵਾਲੇ ਫੋਨ ਕਰਕੇ ਬੁਲਾਏ ਤੇ ਕਰੀਬ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਸੱਪ ਫੜਨ ਵਾਲੇ ਬਿੱਟੂ ਸ਼ਰਮਾ ਨੇ ਕੋਬਰਾ ਸੱਪ ਨੂੰ ਫੜ ਕੇ ਜੰਗਲ ਵਿੱਚ ਛੱਡ ਦਿੱਤਾ।
ਸਾਹਿਬ ਦੀ ਕੋਠੀ ਸੱਪ ਆ ਗਿਆ।
ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ। ਮੈਂ ਰਾਮ ਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ, 9 ਨੰਬਰ ਕੁਆਟਰ ਜਿਹੜਾ ਉਹਨਾਂ ਦਾ। ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ, ਕੀ ਨਾ ਕਹਿੰਦਾ, ਦੌੜ ਕੇ ਆਇਆ, ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ, ਬੈਕ ਸਾਈਡ ਤੇ। ਉਹਨੇ ਆ ਕੇ ਤੇ ਫਟਾਫਟ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉੱਥੇ ਚੱਲ ਗਿਆ। ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ। ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ।
ਕਿਹੜਾ ਸੱਪ?
ਉਹ ਸਪੈਕਟੀਕਲ ਕੋਬਰਾ ਸੀਗਾ।
ਖਤਰਨਾਕ ਹੁੰਦਾ?
ਬਿਲਕੁਲ ਜੀ। ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ, ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟੀਕਲ ਕੋਬਰਾ ਜਿਹੜਾ ਤੇ ਕਾਮਨ ਕਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ।
ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾਂ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ, ਇਸ ਕਰਕੇ ਬਾਹਰ ਆਉਂਦਾ?
ਹਾਂਜੀ, ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ। ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਾਮਨ ਸੱਪ ਦਾ, ਹੁਣ ਜਿਹੜਾ ਵਾ ਉਹ ਸਪੈਕਟੀਕਲ ਕੋਬਰਾ ਦਾ ਤੇ ਕਾਮਨ ਕਰੇਟ ਦਾ 3 ਮਹੀਨੇ ਇਹ ਜਿਹੜਾ ਜ਼ੋਰ ਰਹੇਗਾ।
ਤੇ ਇਹ ਕੋਠੀ, ਏਡੀਸੀ ਸਾਹਿਬ ਦੀ ਕੋਠੀ ਕੱਚੀ ਜਗ੍ਹਾ ਕੋਈ, ਕਿੱਥੋਂ ਨਿਕਲਿਆ ਸੱਪ?
ਨਹੀਂ, ਕੱਚੀ ਜਗ੍ਹਾ ਨਹੀਂ ਹੈਗੀ, ਪਿੱਛੇ ਹੈ ਤਾਂ ਕੀ ਨਾ ਸਫਾਈ ਹੈ ਬਿਲਕੁਲ, ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਨਾ ਏਡੀਸੀ ਜੀ ਦੀ ਕੋਠੀ ਹੈ ਚਾਹੇ ਕਿਸੇ ਹੋਰ ਆਫੀਸਰ ਦੀ।
ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਤਾਂ।
ਹਾਂਜੀ, ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ, ਲੇਕਿਨ ਇਹਨਾਂ ਵਾਸਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ, ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਰਮਾਨ ਨਾਲ ਬਹਿ ਕੇ ਚੀਜ਼ ਪਚਾ ਲਈ ਜਾਏ, ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ, ਡੱਡੂ ਡੁੱਡੂ ਵਗੈਰਾ।
ਤੇ ਅੱਜ ਕੱਲ ਬਰਸਾਤ ਦੇ ਦਿਨਾਂ 'ਚ ਆਮ ਨਿਕਲਦੇ ਆ, ਕਿੰਨਾ ਕੁ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਜਿਹੜੇ ਆਲੇ ਦੁਆਲੇ ਕੱਚੀ ਜਗ੍ਹਾ ਹੋਏ, ਜਿਨ੍ਹਾਂ ਦੇ ਖੁੱਲੇ ਖੁੱਲੇ ਹੋਣ?
ਦੇਖੋ ਜੀ, ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ, ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ, ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ। ਮਰ ਫਿਰ ਵੀ ਕੀ ਤਾਂ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ, ਲੇਕਿਨ ਬੰਦੇ ਨੂੰ ਡਰਾਉਂਦਾ ਵਾ ਵੀ ਕੀ ਨਾ ਮੇਰੇ ਲਾਗੇ ਨਹੀਂ ਆਣਾ।
ਬੀਤੇ ਦਿਨੀ ਜੱਗੂ ਭਗਵਾਨਪੁਰ ਦੀ ਮਾਤਾ ਹਰਜੀਤ ਕੌਰ ਦੇ ਹੋਏ ਕਤਲ ਮਾਮਲੇ ਵਿੱਚ ਅੱਜ ਮ੍ਰਿਤਕਾ ਹਰਜੀਤ ਕੌਰ ਅਤੇ ਕਰਨਵੀਰ ਸਿੰਘ ਦੇ ਪਰਿਵਾਰਾਂ ਵੱਲੋਂ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਦਿੱਤੇ ਜਾ ਰਹੇ ਧਰਨੇ ਪ੍ਰਦਰਸ਼ਨ ਨੂੰ ਉਹਨਾਂ ਵੱਲੋਂ ਕਰੀਬ 5 ਘੰਟੇ ਤੋਂ ਬਾਅਦ ਚੁੱਕ ਲਿਆ ਗਿਆ ਤੇ ਉੱਥੇ ਬਟਾਲਾ ਪੁਲਿਸ ਵੱਲੋਂ ਪਰਿਵਾਰਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਦੀ ਦਿੱਤੀ ਸ਼ਿਕਾਇਤ ਦੀ ਜਾਂਚ ਕੀਤੀ ਜਾਵੇਗੀ, ਉਸ ਦੇ ਨਾਲ ਹੀ ਪਰਿਵਾਰਾਂ ਨੂੰ ਵੀ ਸੁਰੱਖਿਆ ਦਿੱਤੀ ਜਾਵੇਗੀ। ਇਸ ਬਾਰੇ ਡੀਐਸਪੀ ਪਰਮਵੀਰ ਸਿੰਘ ਨੇ ਜਾਣਕਾਰੀ ਦਿੱਤੀ। ਇੱਧਰ ਮ੍ਰਿਤਕ ਪਰਿਵਾਰ ਦੇ ਜੀਆਂ ਤੇ ਉਹਨਾਂ ਦੇ ਵਕੀਲ ਮੁਤਾਬਿਕ ਉਹਨਾਂ ਦੇ ਪੁਲਿਸ ਮੰਗ ਕੀਤੀ ਸੀ ਕਿ ਇਹ ਕਾਰਵਾਈ ਉਹਨਾਂ ਦੀ ਸ਼ਿਕਾਇਤ ਨੂੰ ਦੇਖਦੇ ਹੋਏ ਕੀਤੀ ਜਾਵੇ, ਜਿਸ ਬਾਰੇ ਬਟਾਲਾ ਪੁਲਿਸ ਨੇ ਉਹਨਾਂ ਨੂੰ ਲਿਖਤੀ ਆਸ਼ਵਾਸਨ ਵੀ ਦਿੱਤਾ ਅਤੇ ਇਸ ਦੇ ਨਾਲ ਹੀ ਪੁਲਿਸ ਸੁਰੱਖਿਆ ਦੇਣ ਦੀ ਵੀ ਮੰਗ ਮੰਨ ਲਈ ਹੈ। ਇਸ ਲਈ ਉਹ ਇਸ ਧਰਨੇ ਨੂੰ ਖਤਮ ਕੀਤਾ ਹੈ।
ਅਮਿਤ ਅਗਨੀਹੋਤਰੀ।
ਇਹ ਅੱਜ ਇੱਥੇ ਅਸੀਂ ਆਏ ਸੀਗੇ, ਇੱਥੇ ਧਰਨਾ ਲੱਗਿਆ ਹੋਇਆ ਸੀਗਾ। ਇੱਕ ਦੁਖਮਈ ਘਟਨਾ ਹੋਈ ਸੀ ਜਿਹਦੇ ਵਿੱਚ ਜੱਗੂ ਭਗਵਾਨਪੁਰੀਆ ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ। That is very unfortunate ਸੀਗੀ ਇਨਸੀਡੈਂਟ। ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਧਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ against former minister Sukhjinder, deputy CM doctor Sukhjinder, sorry, Sukhjinder Singh Randhawa and his son, ਤੇ ਹੋਰ ਵੀ ਉਹਨਾਂ ਦੇ ਨਾਮ ਲਿਖਾਏ ਸੀਗੇ। ਤੇ ਅੱਜ ਇੱਕ DDR after this dharna was laid, ਇੱਕ GD number 2628625 ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਸਾਡੀ ਐਪਲੀਕੇਸ਼ਨ ਰਿਸੀਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ 3 ਹਫ਼ਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ 3 ਹਫ਼ਤੇ ਦੇ ਵਿੱਚ ਐਕਸ਼ਨ ਇਹਦੇ ਖਿਲਾਫ ਜੋ ਵੀ ਹੋਏਗਾ, ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ। ਸਿਕਿਉਰਿਟੀ ਦੀ ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋਈ ਗੱਲ ਨਹੀਂ, we will head towards High Court ਜੇ ਸਾਨੂੰ ਨਾ ਮਿਲੀ, ਕਿਉਂਕਿ ਉਹਦੀ ਜਾਨ ਨੂੰ, ਦੇਖੋ, ਉਹਨਾਂ ਦੀ ਜਾਨ ਨੂੰ ਖਤਰਾ ਹੈ ਇਸ ਟਾਈਮ, ਕਿਉਂਕਿ ਉਹਨਾਂ ਦੇ ਜਿਹੜੇ ਇੱਕੋ ਹੀ ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ਡ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਗੈਂਗਵਾਰ ਹੋਣ ਦਾ ਇੱਕ ਡਰ ਹੈ। ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਇਸ ਟਾਈਮ ਜ਼ਰੂਰੀ ਹੈ, ਪ੍ਰੈਫਰੈਂਸ ਦੇਣੀ ਚਾਹੀਦੀ ਹੈ ਪੁਲਿਸ ਨੂੰ।
ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ?
Family is fully satisfied, family is fully satisfied, ਕਿਉਂਕਿ ਉਹਨਾਂ ਨੇ ਸਾਰਾ ਇਹ ਪੁਲਿਸ ਨਾਲ ਗੱਲਬਾਤ ਕਰਕੇ, ਫਿਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ, ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ।
ਦਾ ਟਾਈਮ ਦਿਓ, ਹਾਈਲਾਈਟਡ ਕੇਸ ਆ। ਸਾਨੂੰ ਇਹ ਚੀਜ਼ ਤੇ ਇੰਟੈਲੀਜੈਂਸ ਦੀਆਂ ਟੀਮਾਂ ਵਗੈਰਾ ਸਾਰੀਆਂ ਮੰਗਾਈਆਂ ਵਾ, ਸਾਨੂੰ ਇਹ ਚੀਜ਼ 'ਚ ਟਾਈਮ ਲੱਗਣਾ ਵਾ ਤੇ ਉਹ ਸਾਨੂੰ ਉਹਨਾਂ ਟਾਈਮ ਦਿਓ। ਚਲੋ ਸਾਨੂੰ ਇੱਕ ਯਕੀਨ ਦਿਵਾਇਆ ਕਿ ਮੇਰਾ ਰੀਅਲ ਬ੍ਰਦਰ ਹੈ ਕਰਨਵੀਰ ਸਿੰਘ, ਮੇਰੀ ਸਿਸਟਰ ਹੈ।
ਤੁਹਾਡਾ ਕਿਹੜਾ ਰਿਸ਼ਤੇਦਾਰ ਸੀ? ਠੀਕ ਹੈ।
ਲੱਗਦਾ ਇਨਸਾਫ ਮਿਲ ਰਿਹਾ?
ਹਲੇ ਤੱਕ ਤੇ ਚਲੋ ਆਏ ਆ, ਆਪਾਂ ਧਰਨਾ ਵੀ ਲਾਇਆ ਵਾ, ਸਾਨੂੰ ਸਵੇਰ ਦੇ ਬੈਠੇ ਤੁਹਾਡੇ ਸਾਹਮਣੇ ਹੀ ਆ। ਉਹਨਾਂ ਯਕੀਨ ਦਿਵਾਇਆ ਵੀ ਸਾਨੂੰ 15 ਦਿਨ ਦਾ ਥੋੜਾ ਟਾਈਮ ਤੇ ਦਿਓ।
ਲੈਟਰ 'ਚ ਕੀ ਲਿਖਿਆ ਗਿਆ?
ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ, ਉਹਨਾਂ ਨੇ ਸਨੈਪ ਲਈ ਹੋਈ ਆ, ਤੁਹਾਨੂੰ ਤੁਹਾਡੇ ਕੋਲ ਸਾਰਾ ਕੁਝ ਸਰਕੂਲੇਟ ਹੋ ਹੀ ਹਾਂਜੀ, ਉਹਨਾਂ ਨੇ ਸਾਨੂੰ ਉਸ ਚੀਜ਼, ਨਹੀਂ, ਤੁਹਾਨੂੰ ਉਹ ਜਿੱਦਾਂ ਉਹਨਾਂ ਦੇ ਪਰਿਵਾਰ ਦਾ ਹੋਏਗਾ।
ਧਰਨਾ ਖਤਮ ਕਰਤਾ ਜੀ? ਸੰਸਕਾਰ ਕਰ ਦਿੱਤਾ
ਤੁਹਾਡੇ ਬ੍ਰਦਰ ਦਾ ਤੁਸੀਂ ਸੰਸਕਾਰ ਕੱਲ
ਹਾਂਜੀ ਸਰ, ਆਪਾਂ ਗੱਲ ਕਰਾਂਗੇ।
ਕੌਣ ਆ ਰਿਹਾ ਵਿਦੇਸ਼ ਤੋਂ? ਕੋਈ ਆ ਰਿਹਾ?
ਹਾਂਜੀ, ਮੇਰੇ ਬ੍ਰਦਰ ਹੈ, ਛੋਟਾ ਵਾ ਮੇਰਾ ਭਰਾ, ਅਸੀਂ ਉਹਦੇ ਕਰਕੇ ਰੁਕੇ ਹੋਏ ਆ।
ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾ ਨਗਰ ਅਧੀਨ ਪੈਂਦੇ ਮਕੌੜਾ ਪਤਨ ਤੋਂ ਰਾਵੀ ਦਰਿਆ ਦੇ ਬਣਿਆ ਸਥਾਈ ਪੁਲ ਚੁੱਕੇ ਜਾਣ ਕਾਰਨ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਦੇਸ਼ ਨਾਲ ਟੁੱਟ ਚੁੱਕਾ ਹੈ ਤੇ ਇਹਨਾਂ ਪਿੰਡਾਂ ਨੂੰ ਜਾਣ ਦਾ ਇੱਕ ਮਾਤਰ ਸਹਾਰਾ ਕਿਸ਼ਤੀ ਹੈ। ਆਜ਼ਾਦੀ ਤੋਂ ਬਾਅਦ ਇਸ ਰਾਵੀ ਦਰਿਆ ਤੋਂ ਪਾਰ 14 ਪਿੰਡ ਵਸਦੇ ਸਨ, ਪਰ ਆਜ਼ਾਦੀ ਦੇ 76 ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ, ਜਿਸ ਕਰਕੇ ਕਈ ਲੋਕ ਇਹਨਾਂ ਪਿੰਡਾਂ ਨੂੰ ਛੱਡ ਕੇ ਵੀ ਜਾ ਚੁੱਕੇ ਹਨ। ਇਸ ਵਕਤ ਰਾਵੀ ਦਰਿਆ ਤੋਂ ਪਾਰ ਸਿਰਫ 14 ਵਿੱਚੋਂ 7 ਪਿੰਡ ਹੀ ਮੌਜੂਦ ਹਨ। ਇਹਨਾਂ ਲੋਕਾਂ ਨੂੰ ਵੀ ਰਾਵੀ ਦਰਿਆ ਤੇ ਪੱਕਾ ਪੁਲ ਨਾ ਹੋਣ ਕਾਰਨ ਕਾਰਾਂ ਨੂੰ ਬੇਹੱਦ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਦੇਸ਼ ਦੀ ਆਜ਼ਾਦੀ ਦੇ 78 ਸਾਲ ਬੀਤਣ ਦੇ ਬਾਵਜੂਦ ਵੀ ਲੋਕ ਬਰਸਾਤ ਦੇ ਦਿਨਾਂ ਵਿੱਚ ਪੂਰੇ ਦੇਸ਼ ਨਾਲੋਂ ਵੱਖ ਹੋ ਜਾਂਦੇ ਹਨ।
ਸਤੀਸ਼ ਕੁਮਾਰ ਜੀ, ਭਰਿਆਲ ਦੇ ਰਹਿਣ ਵਾਲੇ ਜੀ। ਕਿ ਮੁਸ਼ਕਲ ਤਾਂ ਤੁਸੀਂ ਦੇਖੀ ਲਈ ਆ, ਬਾਕੀ ਠੀਕ ਹੈ, ਵੱਧ ਤੋਂ ਬਦਤਰ ਸਥਿਤੀ ਹੈ, ਪੁੱਛਣ ਵਾਲਾ ਕੋਈ ਨਹੀਂ। ਜਿਹੜੀ ਵੀ ਪੋਲੀਟੀਕਲ ਪਾਰਟੀ ਆਉਂਦੀ ਆ, ਉਹ ਸਿਰਫ ਵੋਟਾਂ ਦੇ ਟਾਈਮ ਆਉਂਦੀ ਆ ਤੇ ਬਸ ਬਣਾ ਵੋਟ ਲੈ ਕੇ ਫਿਰ ਚੱਲ ਜਾਂਦੀ ਹੈ। ਆਬਾਦੀ ਦੇ ਵਿੱਚ ਸੱਤ ਪਿੰਡ ਨੇ, ਪਰ ਲੋਕੀ ਵਿਚਾਰੇ ਕੋਈ ਸੁਵਿਧਾ ਨਹੀਂ ਹੋਣ ਦੀ ਵਜ੍ਹਾ ਕਰਕੇ ਚੰਗੀ, ਉਹਦੇ ਕਰਕੇ ਲੋਕੀ ਛੱਡ ਛੁੱਡ ਗਏ ਦੇ ਨੇ, ਜਿਹਦੇ ਵਿੱਚ ਅਸੀਂ ਵੀ ਹਾਂ, ਅਸੀਂ ਵੀ ਨਹੀਂ ਇੱਥੇ ਰਹਿੰਦੇ, ਸਾਡੀ ਜ਼ਮੀਨ ਇੱਥੇ ਹੈ। 3 ਮਹੀਨੇ ਦਾ ਰਿਟਰਨ 'ਚ ਆ ਤੇ ਚੁਕਾਉਣਾ 4.5, 4, 4.5 ਮਹੀਨੇ ਆ। ਇਹ ਪੋਲੀਟੀਕਲ ਜਿਹੜਾ ਐਮਐਲਏ ਬਣੇ ਦਾ ਉਹਨੂੰ ਬਣਨ ਨਹੀਂ ਦੇਣਾ, ਜਿਹੜਾ ਨਹੀਂ ਬਣਿਆ ਉਹਨੇ ਕਹਿਣਾ ਬਣਾਓ ਬਸ। ਬਸ ਇਹ ਸਥਿਤੀ ਹੈ ਭਾਈ ਸਾਹਿਬ, ਪਰ ਆ ਰਹੇ ਸਾਡੀ ਫੋਟੋ ਇਹੋ ਹੀ ਰਹਿਣੀ ਹੈ। ਹੁਣ ਬੇੜੀ ਵਾਲਾ ਜਦੋਂ ਆਏਗਾ, ਉਹਦਾ ਇੱਛਾ ਹੋਏਗੀ ਤਾਂ ਆਏਗਾ, ਜਦੋਂ ਕਿ ਸਰਕਾਰੀ ਮਲਾਹ ਆ। ਲੋਕਾਂ ਨੇ ਪੈਸੇ ਇਕੱਠੇ ਕਰਕੇ 100-100 ਰੁਪਈਆ ਪਾ ਕੇ ਤੇ ਫੇਰ ਬੇੜੀ ਬਣਵਾਈ ਦੀ ਹੈ ਜੀ। ਲੋਕੀ ਕਹਿੰਦੇ ਵੀ ਸਰਕਾਰ ਨੇ, ਸਰਕਾਰ ਦੱਸੇ ਨਾ ਮੈਂ ਕਿਹੜਾ ਚੈੱਕ ਕੱਟਿਆ, ਕਿਹੜੇ ਚੈੱਕ ਤੇ ਸਾਨੂੰ ਬੇੜੀ ਮਿਲੀ ਹੈ। ਕੋਈ ਚੈੱਕ ਨਹੀਂ ਕੱਟਿਆ, ਕੋਈ ਪੈਸਾ ਨਹੀਂ। ਜੇ ਚੈੱਕ ਕੱਟਿਆ ਹੋਗਾ ਤਾਂ ਆਪਣੇ ਘਰ ਹੀ ਚੱਲ ਗਏ ਹੋਣਗੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਣਾ।
ਪ੍ਰੋਵਾਈਡ ਕਰਦੇ ਜੀ।
ਬਹੁਤ ਮਾੜੀ ਸਥਿਤੀ ਹੈ ਜੀ, ਬਹੁਤ ਮਾੜੀ। ਇਸ ਵਿਸ਼ੇ ਤੇ ਜਾਈਏ ਤਾਂ ਬਹੁਤ ਮਾੜੀ ਸਥਿਤੀ ਹੈ। ਜੇ ਕਿਸੇ ਦੇ ਕਈ ਵਾਰੀ ਮਾੜਾ ਟਾਈਮ ਆ ਜਾਂਦਾ, ਸੱਪ ਸੁੱਪ ਲੜ ਜਾਂਦਾ ਤੇ ਉਹ ਉੱਥੇ ਹੀ ਰਾਮ ਨਾਮ ਸੱਤ ਹੋ ਜਾਂਦਾ ਉਹਦਾ। ਬਿਮਾਰ ਹੋ ਗਿਆ ਤੇ ਜੇ ਆਰਮੀ ਵਾਲੇ ਜਾਂ ਬੀਐਸਐਫ ਵਾਲੇ ਹੈਲਪ ਕਰ ਦੇਣ, ਫਿਰ ਉਹ ਪੂਰੀ ਕਰ ਦਿੰਦੇ ਆ ਕਈ ਵਾਰੀ। ਬਸ ਪੁਲ ਹਰ ਵਾਰੀ ਬਣਦਾ ਜੀ ਇਲੈਕਸ਼ਨ ਤੇ, ਚਾਹੇ ਵਿਧਾਨ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ। ਇੱਥੋਂ ਤੱਕ ਹੋ ਜਾਂਦਾ ਵੀ ਪੈਸੇ ਮਨਜ਼ੂਰ ਆ, ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆ ਗਏ ਦੇ ਆ, ਪਰ ਆਉਂਦੇ ਹੁੰਦੇ ਆ, ਕੰਮ ਕੁਮ ਕੋਈ ਨਹੀਂ ਲੱਗਾ। ਬੇੜੀ ਦਾ ਸਹਾਰਾ ਜੀ ਬਸ।
ਜ਼ਮੀਨ ਦਾ
ਇਹ ਹੁਣ 2 ਘੰਟੇ ਰਹੀਏ, 1 ਘੰਟਾ ਰਹੀਏ, 10 ਮਿੰਟਾਂ 'ਚ ਚੱਲ ਜਾਈਏ,
ਅਗਰ ਪਾਣੀ ਜੇ ਵੱਧ ਜਾਂਦਾ ਇੱਥੇ ਦਰਿਆ 'ਚ ਤੇ ਫਿਰ ਬੇੜੀ ਵੀ ਰੁਕ ਜਾਂਦੀ।
ਫਿਰ ਬੇੜੀ ਰੁਕ ਜਾਣੀ ਜੇ ਦੱਸੋ, ਫਿਰ ਕਿਹਨੇ ਬੈਠਣਾ ਬੇੜੀ 'ਚ?
ਫਿਰ ਕਿੱਦਾਂ ਰਹਿੰਦੇ ਜੀ ਆਉਂਦੇ?
ਫਿਰ ਆਰ ਵਾਲੇ ਆਰ, ਪਾਰ ਵਾਲੇ ਪਾਰ, ਕਿਸੇ ਨੇ ਨਹੀਂ ਪੁੱਛਣਾ। ਬਹੁਤ ਮਾੜੀ ਸਥਿਤੀ।
ਇਹ ਤੋਂ ਲਾਗਲੇ ਪਿੰਡਾਂ ਤੋਂ ਅਗਲੇ ਪਾਸੇ ਪਾਕਿਸਤਾਨ ਹੈ ਜੀ।
ਹਾਂਜੀ, ਪਾਕਿਸਤਾਨ ਜੀ।
ਭਾਜੀ, ਮੇਰਾ ਨਾਮ ਹੈ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ। ਹਾਂਜੀ, ਦਰਿਆ ਤੋਂ ਪਾਰ ਆਈਦਾ। ਮੁਸ਼ਕਿਲ ਹੀ ਮੁਸ਼ਕਿਲ ਹੈ। ਪੁਲ ਚੁੱਕੇ ਤਕਰੀਬਨ 10 ਕੁ ਦਿਨ ਹੋ ਗਏ ਆ। ਤੇ ਹੁਣ ਬੱਸਾਂ ਤਾਂ ਹੁਣ ਪੁਲ ਤਕਰੀਬਨ 4 ਮਹੀਨੇ ਚੁੱਕਿਆ ਰਹਿਣਾ, ਉਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ, ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ। ਤੇ ਲੋਕੀ ਫਿਰ ਇੱਧਰ ਰਹਿੰਦੇ ਆ, ਕਈ ਵਾਰੀ ਪਿੰਡਾਂ ਦੇ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਿਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ 8ਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤਾਂ ਹੁਣ ਝਮਕਰਾ ਲਾਗੇ ਪਿੰਡ ਪੈਂਦਾ ਤੇ ਸਕੂਲ ਹੈਗਾ ਪਲੱਸ 2 ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬੋਇਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਆ, ਪੜ੍ਹਾਈ ਦੇ ਲੈਵਲ 'ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪੈਣ 'ਤੇ ਕੋਈ ਮਤਲਬ ਇਸ 'ਤੇ ਨਹੀਂ ਹੈਗਾ। ਜੇ ਵੈਸੇ ਹੀ ਬੀਐਸਐਫ ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤੇ ਬੜਾ ਮੁਸ਼ਕਿਲ, ਨਹੀਂ ਆ ਪਾਰ ਆਉਂਦੇ ਨੇ। ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ 1 ਘੰਟਾ ਲੱਗ ਜੇ, 2 ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ 2 ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਆ, ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ। ਸਰਕਾਰਾਂ ਵੱਲੋਂ ਤੁਹਾਨੂੰ ਵੀ 4-5 ਸਾਲ ਹੋ ਗਏ ਸੁਣਦੇ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਛ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਛ ਕਹਿ ਨਹੀਂ ਸਕਦੇ।
ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰ ਪਾਰਟੀਆਂ ਉੱਤੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਸ ਜਦੋਂ ਵੋਟ ਹੋ ਜਾਂਦਾ, ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਆਉਂਦਾ। ਸਾਡੇ ਇੱਧਰ ਤਕਰੀਬਨ 7-8 ਪਿੰਡ ਆ, ਬੜੇ ਮੁਸ਼ਕਿਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਦੀ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਝ ਲੈਣਾ ਹੋਵੇ ਤੇ ਬੜਾ ਮੁਸ਼ਕਿਲ ਹੁੰਦਾ ਉਹਨਾਂ ਨੂੰ ਇੱਥੇ।
ਹੁਣ ਬੇੜੀ ਦਾ ਹੀ ਸਫ਼ਰ ਕਰਦੇ ਹੋ?
ਬਸ ਜੀ, ਹੁਣ ਬੇੜੀ ਦਾ ਸਫ਼ਰ ਆ, ਬੇੜੀ ਜਾਏਗੀ ਤੇ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ। ਕਿੱਧਰ ਵੱਜ ਜਾਂਦਾ ਤੇ ਬੇੜੀ ਬੰਦ ਹੋ ਜਾਂਦੀ, ਹੋ ਤਾਂ ਦੋ ਦੋ ਦਿਨ ਬੇੜੀ ਬੰਦ ਹੀ ਰਹੀ। ਜਿਹੜਾ ਪਾਰ ਰੁਕ ਗਿਆ ਉਹ ਪਾਰ ਹੀ ਰੁਕ ਗਿਆ, ਜਿਹੜਾ ਇੱਧਰ ਉੱਧਰ ਹੀ।
ਫਿਰ ਉੱਦਾਂ ਤੇ।
ਆਮ ਆਦਮੀ ਪਾਰਟੀ ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਥਾਪੇ ਗਏ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਦੇ ਅਹੁਦਾ ਸੰਭਾਲ ਸਮਾਗਮ ਦੇ ਵਿੱਚ ਮਨੀਸ਼ ਸਿਸੋਦੀਆ ਸਮੇਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਅਮਨ ਅਰੋੜਾ ਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਮੇਤ ਦੂਸਰੇ ਆਗੂਆਂ ਸਮੇਤ ਹਜ਼ਾਰਾਂ ਦੀ ਤਾਦਾਦ ਵਿੱਚ ਵਰਕਰ ਸ਼ਾਮਲ ਹੋਏ। ਇਸ ਮੌਕੇ ਜਿੱਥੇ ਮਨੀਸ਼ ਸਿਸੋਦੀਆ ਨੇ ਆਪ ਲੀਡਰਾਂ ਤੇ ਵਰਕਰਾਂ ਨੂੰ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਪੰਜਾਬ ਵਿੱਚ ਆਪ ਨੂੰ ਜੜ ਤੋਂ ਹੋਰ ਮਜ਼ਬੂਤ ਕਰਨ ਲਈ ਨਵੀਂ ਤਕਨੀਕ ਨਾਲ ਕੰਮ ਕਰਨ ਦੀ ਸਿੱਖਿਆ ਦਿੱਤੀ ਹੈ।
आम आदमी पार्टी सरकार बनने के बाद से ही punjab के लोगों के लिए लगातार काम कर रही है। punjab सरकार लगातार काम कर रही है, वो चाहे लाखों लोगों के घरों में बिजली का बिल जीरो कराना हो, मोहल्ला क्लिनिक में लोगों का इलाज कराना हो, ईमानदारी से सरकारी नौकरियां लगवाना हो, या गांव-गांव तक किसानों का फ़ायदा पहुंचाना हो, गांव-गांव में खेल के मैदान बनवाना हो, तालाब साफ करवाना हो, नहरी खाल साफ करवाना हो, ये सब काम हो रहे हैं। लेकिन इस सबसे बड़ी चीज़ युद्ध नशे के विरुद्ध जो मान साहब की सरकार ने शुरू की है, उसका गांव-गांव में खूब माहौल है कि अच्छा काम हो रहा है। गांव-गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो, कोई भेदभाव नहीं कर रहे किसी के साथ, कोई डर नहीं रहा प्रशासन, सरकार किसी से डर नहीं रही है, बड़े बड़े लोगों से भी, किसी माफिया से। तो लोग खुश हैं इस बात से। तो अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं, आम आदमी पार्टी के लीडर्स हैं। इन्हीं में से आने वाले समय के विधायक, आने वाले समय के मंत्री, आने वाले समय के केंद्र के राजनीति करने वाले लोग निकलेंगे। तो उनसे मैं चर्चा करने आया था। अमन जी, शैरी कलसी जी, हम सब लोग यहाँ चर्चा करने आए थे उनसे। और साथ साथ जो डिस्ट्रिक्ट प्रेसिडेंट हैं जिन्होंने नया काम संभाला है, उन्होंने जोबन रंधावा जी, उन्होंने पूरे ज़िले के कार्यकर्ताओं की लीडर्स की मीटिंग बुलाई थी। तो मुझे बड़ा अच्छा लगा, सब बहुत पॉजिटिव माहौल में थे और सब ऊर्जा से भरे हुए हैं।
सर, जो प्रताप को जो
ਸਰ, ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਲਈ ਮੁਅੱਤਲ ਕਰ ਦਿੱਤਾ ਗਿਆ।
देखिए, आम आदमी पार्टी अनुशासित पार्टी है। आम आदमी पार्टी punjab के लोगों की उम्मीदों की पार्टी है। जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो, punjab के लोगों के हित में ना हो, punjab के लोगों को हित को भूल के जो भी लीडर अपनी छोटी मोटी अपनी अहम की राजनीति में पड़ेगा, उसको फिर अनुशासन के रूप में सजा तो दी जाएगी।
ਦੇਖੋ ਜੀ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋਹ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ, ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ, ਕਿਉਂਕਿ 2027 ਵੀ ਨਜ਼ਦੀਕ ਆ ਰਹੀ ਹੈ?
ਦੇਖੋ, ਸਮਾਗਮ ਤੇ ਬੜਾ ਕਲੋਜ਼ ਜਿਹਾ ਪ੍ਰੋਗਰਾਮ ਸੀਗਾ। ਅਸੀਂ ਸਿਰਫ ਆਪਣੇ ਬਲਾਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ, ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ। ਤੇ ਅੱਗੇ ਦੀ ਰਣਨੀਤੀ ਜਿਹੜੀ ਆ, ਉਹ ਹਰ ਪਿੰਡ ਦੇ ਵਿੱਚ ਜਾ ਕੇ, ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਪਾਂ ਇੰਨਾ ਕੁ ਜ਼ਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ 2027 ਦੇ ਵਿੱਚ ਆਪਾਂ ਜਿਹੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਜਿਹੜੀਆਂ ਵਾ, ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ।
ਉਹਨਾਂ ਨੇ ਮਾਝੇ ਦੀ ਗੱਲ ਕੀਤੀ ਹੈ, ਕਹਿੰਦੇ 16 ਮਿਲੀਆਂ ਜਾਂ 25 ਲੈਣੀ।
ਦੇਖੋ ਜੀ, ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮਾਝੇ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਾਖਣਾ ਸਾਹਿਬ, ਨਾਲ ਰਜੀਵ ਸ਼ਰਮਾ ਜੀ, ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ, ਮੈਨੂੰ ਇਹਨਾਂ ਦੀ ਹੱਲਾਸ਼ੇਰੀ, ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉੱਤੇ ਮਾਣ ਆ। ਮੈਂ ਪੂਰਾ ਮਾਝੇ ਦੀ ਗਰੰਟੀ ਲੈਂਦਾ ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਝਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ। ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦਿੰਦਾ ਕਿ ਇੰਨੀ ਮਿਹਨਤ ਕਰਾਂਗੇ ਕਿ ਸੱਤੇ ਦੀ ਸੱਤਾ ਗੁਰਦਾਸਪੁਰ ਦੀਆਂ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਝੇ ਦੀਆਂ 25 ਦੀਆਂ 25 ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਸਰ, ਕੀ ਅਪੀਲ ਕਰਨਾ ਚਾਹੋਗੇ ਯੂਥ ਨੂੰ ਖਾਸ ਕਰਕੇ ਔਰ ਆਪਣੇ ਵਰਕਰਾਂ ਨੂੰ ਖਾਸ?
ਮੈਂ ਦੇਖੋ, ਸਭ ਤੋਂ ਵੱਡੀ ਐਗਜ਼ਾਮਪਲ ਹੈ ਕਿ ਇੱਕ ਨੌਜਵਾਨ 33 ਸਾਲ ਦੇ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਆਮ ਆਦਮੀ ਪਾਰਟੀ ਨੇ। ਮੈਂ ਯੂਥ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ ਸਾਡੇ ਨਾਲ ਜੁੜੋ, ਆ ਕੇ ਸਮਾਜ ਦੇ ਲਈ ਕੰਮ ਕਰੋ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ, ਉਹ ਕਿਤੇ ਨਹੀਂ ਹੋ ਸਕਦੀ। ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ, ਟਿਕਟਾਂ ਦਿੰਦੀ ਹੈ, ਵਿਧਾਇਕ ਬਣਾਉਂਦੀ ਹੈ, ਮੰਤਰੀ ਬਣਾਉਂਦੀ ਹੈ। ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਪਹਿਲੋਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚ ਲਾਏ ਹੋਏ ਨੇ। ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਆਓ ਸਾਡੇ ਨਾਲ ਆਓ, ਜੁੜੋ। ਖੁੱਲ੍ਹਾ ਸੱਦਾ ਤੁਹਾਨੂੰ ਸਾਰਿਆਂ ਨੂੰ। ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂ 'ਤੇ ਆਪਾਂ ਹਰ ਘਰ 'ਚ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਪਾਰਟੀ ਆ ਉਹ ਹੋਰ ਮਜ਼ਬੂਤ ਹੋ ਸਕੇ।
ਵੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਆਮ ਆਦਮੀ ਪਾਰਟੀ ਨੇ ਇੱਕ ਸਾਡਾ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰੰਧਾਵਾ, ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਉਹਨੂੰ ਜ਼ਿਲ੍ਹਾ ਪ੍ਰਧਾਨ ਲਾਇਆ, ਉਹਦੀ ਤਾਜਪੋਸ਼ੀ ਅੱਜ ਰੱਖੀ ਗਈ। ਉਹਦੇ ਸਬੰਧ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇੰਚਾਰਜ ਨੇ ਮਨੀਸ਼ ਸਿਸੋਦੀਆ ਜੀ ਉਚੇਚੇ ਤੌਰ ਤੇ ਆਏ ਨੇ। ਉਹਦੇ ਸੰਬੰਧ ਚ ਅੱਜ ਤਾਜਪੋਸ਼ੀ ਦੇ ਸੰਬੰਧ ਚ ਫੰਕਸ਼ਨ ਜਿਹੜਾ ਹੋਇਆ। ਦੇਖੋ, ਜਿਹੜੀ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਆ, ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ, ਉਹ ਸਿਆਸੀ ਕਤਲ ਹੈ। ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ, ਜਿਹੜਾ ਅਣਖ ਵਾਲਾ ਜਾਨ, ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ।
ਇਹ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ, ਕਿਸੇ ਮਾਂ ਦਾ ਕਤਲ ਹੋਣਾ, ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਹੈ ਉਹ ਆਤੰਕਵਾਦੀ ਬਣੇ, ਉਹ ਗੈਂਗਸਟਰਵਾਦੀ ਬਣੇ, ਉਹ ਚੋਰ ਬਣੇ। ਮਾਂ ਦੀ ਹਮੇਸ਼ਾ ਇੱਕੋ ਇੱਕ ਖਾਹਿਸ਼ ਹੁੰਦੀ ਆ ਕਿ ਮੇਰੇ ਪੁੱਤ ਦੀ ਚੰਗੀ ਪਰਵਰਿਸ਼ ਹੋ ਕੇ ਚੰਗਾ ਅਫਸਰ ਬਣੇ, ਚੰਗਾ ਲੀਡਰ ਬਣੇ। ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ। ਦੇਖੋ, ਜਿਹੜਾ ਸਰਪੰਚ, ਜਿਹੜੀ ਜੱਗੂ ਦੀ ਮਾਤਾ ਦੀ, ਉਹ ਨਹੀਂ ਸਰਪੰਚ, ਸਰਪੰਚ ਉਹਦੀ ਦੁਰਾਣੀ ਆ ਤੇ ਸਿਸਟਰ ਵੀ ਹੈ, ਉਹ ਪਿੰਡ ਦੀ ਸਰਪੰਚ ਹੈ। ਉਹਨੇ ਜਿਹੜੇ ਦੋਸ਼ ਲਾਏ ਨੇ, ਜਿਹੜੇ ਪਰਿਵਾਰ ਦੇ ਘਰ 'ਚ ਕੋਈ ਜੀ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ, ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ। ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਸ਼ਾਂ ਦੀ ਜਾਂਚ ਹੋਣੀ ਚਾਹੀਦੀ ਆ। ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ। ਉਹ ਕਹਿੰਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜ਼ੀ ਤਾਕਤਵਰ ਹੋਵੇ, ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ। ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜ਼ਰੂਰ ਸਲਾਖਾਂ ਦੇ ਪਿੱਛੇ ਹੋਏਗਾ।
ਬਿਲਕੁਲ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ, ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੇਨ ਆਗੂ ਸਾਹਿਬਾਨ ਜਿਹੜੇ ਪਾਰਟੀ ਦੇ ਸਾਡੇ ਮੁੱਢਲੀ, ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਸਾਡੇ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨ ਰੰਧਾਵਾ, ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਉਹਦੀ ਅਗਵਾਈ ਦੇ ਵਿੱਚ ਹੀ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ, ਜਿਹਦੇ 'ਚ ਸਾਰੇ ਲੀਡਰ ਸਾਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਾਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਮਬੰਦ ਕਰਕੇ ਪਿੰਡਾਂ 'ਚ ਤੋਰਿਆ, ਹਲਕੇ 'ਚ ਤੋਰਿਆ।
ਸਿੱਖਿਆ ਵੀ ਦੇ ਕੇ ਗਏ ਆ, ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤ ਆ ਲੀਡਰਾਂ ਨੂੰ ਵੀ ਤੇ ਵਰਕਰ ਨੂੰ ਵੀ, ਜੇ 2027 ਦੀਆਂ ਇਲੈਕਸ਼ਨਾਂ 'ਚ 16 ਦੀ ਜਗ੍ਹਾ ਤੇ 25 ਸੀਟਾਂ ਮਾਝੇ 'ਚ ਲੈਣੀਆਂ ਤਾਂ।
ਇਹ ਬਿਲਕੁਲ ਜੋ ਉਹ ਦੱਸਦੇ ਨੇ ਠੀਕ ਹੈ। ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ, ਜੇ ਆਪਾਂ ਉਹਦੇ ਤੇ ਵਰਕ ਕਰਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ, ਉੱਥੇ ਫਾਇਦਾ ਹੀ ਹੁੰਦਾ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।